ਅਸੀਂ ਇਸ ਵੇਲੇ ਅੰਮ੍ਰਿਤਸਰ ਦੇ ਮਰੜੀ ਕਲਾਂ ਪਿੰਡ 'ਚ ਮੌਜੂਦ ਹਾਂ, ਕਿਉਂਕਿ ਜੋ ਸ਼ਰਾਬ ਪੀਣ ਦੇ ਨਾਲ ਮੌਤਾਂ ਹੋਈਆਂ ਨੇ, ਸਭ ਤੋਂ ਜ਼ਿਆਦਾ ਮੌਤਾਂ ਮਰੜੀ ਕਲਾਂ ਦੇ ਵਿੱਚ ਹੋਈਆਂ ਨੇ। ਇੱਥੇ ਪੂਰੇ ਪਿੰਡ ਦੇ ਵਿੱਚ 5 ਤੋਂ 6 ਨੌਜਵਾਨ ਜਿਹੜੇ ਨੇ ਇਸ ਦਾ ਸ਼ਿਕਾਰ ਹੋਏ ਨੇ। ਤਾਂ ਪਿੰਡ 'ਚ ਮੌਜੂਦ ਹਾਂ ਇਸ ਵੇਲੇ ਗਰਾਊਂਡ ਰਿਐਲਿਟੀ ਚੈੱਕ ਕਰਨ ਵਾਸਤੇ ਕਿ ਆਖਿਰਕਾਰ ਪਿੰਡਾਂ ਦੇ ਹਾਲਾਤ ਕੀ ਨੇ। ਤਾਂ ਤੁਸੀਂ ਵੇਖੋ ਕਿ ਪਿੰਡ ਦੇ ਲੋਕ ਅੱਜ ਨਿਕਲ ਕੇ ਬਾਹਰ ਆਏ ਨੇ ਔਰ ਖਾਸ ਕਰਕੇ ਸਭ ਤੋਂ ਵੱਡੀ ਗੱਲ ਹੈ ਕਿ ਔਰਤਾਂ ਜਿਹੜੀਆਂ ਨੇ ਉਹ ਨਿਕਲ ਕੇ ਬਾਹਰ ਆਈਆਂ ਨੇ, ਦੱਸ ਰਹੀਆਂ ਨੇ ਕਿ ਪਿੰਡਾਂ ਦੇ ਹਾਲਾਤ ਕੀ ਨੇ, ਜਿਹੜੀ ਸਰਕਾਰ ਯੁੱਧ ਨਸ਼ਿਆਂ ਵਿਰੁੱਧ ਦੀ ਗੱਲ ਕਰਦੀ ਹੈ ਉਹਨਾਂ ਦੇ ਹਾਲਾਤ ਕੀ ਨੇ। ਸਭ ਤੋਂ ਪਹਿਲੇ ਔਰਤਾਂ ਨਾਲ ਹੀ ਗੱਲਬਾਤ ਕਰਾਂਗੇ। ਭੈਣ ਜੀ, ਕੀ ਹੈ ਹਾਲਾਤ ਕੀ ਪਿੰਡ ਦੇ?
ਰਾਤੀ ਸ਼ਰਾਬ ਪੀ ਕੇ ਆਏ ਨੇ, ਪਤਾ ਨਹੀਂ ਤੇ ਫੇਰ ਪਤਾ ਨਹੀਂ ਕੀ ਹੋ ਗਿਆ, ਜੀ ਨੂੰ ਕੁਛ ਹੋਣ ਡਿਆ। ਹਾਂਜੀ।
ਪਰ ਭੈਣ ਜੀ, ਪਿੰਡ 'ਚ ਸ਼ਰਾਬ ਵਿਕਦੀ ਹੈ?
ਹਾਂਜੀ ਹਾਂਜੀ, ਵੇਖਦੀ ਵੇਖਦੀ।
ਇੱਕ ਮਿੰਟ,
ਹਾਂਜੀ, ਵਿਕਦੀ ਹੈ ਤੇ ਕੰਮ ਹੋਣ ਡਿਆ ਆ। ਤੇ ਇੰਨੀ ਸ਼ਰਾਬ ਪਿੰਡ 'ਚ ਵਿਕਣੀ ਨਹੀਂ ਚਾਹੀਦੀ, ਨਾ ਵੀ ਵਿਕੇ ਨਾ ਤੇ ਨਾ ਪੀਣ ਇਹ ਹੈ। ਜੇ ਫਿਰ ਵਿਕਦੀ ਕਰਕੇ ਪੀਂਦੇ ਆ। ਹਾਂ, ਇਹ ਤੇ ਸਾਹਮਣੇ ਸਾਹਮਣੇ ਵਿਕਣ ਡਈ, ਜ਼ਾਹਰ ਹਾਲਤ ਸਾਰਿਆਂ ਨੂੰ ਪਤਾ ਵਿਕਦੀ ਦਾ।
ਅੱਛਾ, ਤੇ ਤੁਸੀਂ ਕਦੀ ਪੁਲਿਸ ਨੂੰ ਸ਼ਿਕਾਇਤ ਨਹੀਂ ਕੀਤੀ?
ਪੁਲਿਸ ਨੂੰ ਸ਼ਿਕਾਇਤ ਨਹੀਂ ਕਰਦਾ ਕੋਈ ਵੀ। ਹਾਂਜੀ, ਹਾਂ, ਸਾਰਿਆਂ ਨੂੰ ਫਿਰ ਇਦਾਂ ਹੀ ਹੁੰਦਾ ਵਾ ਵੀ ਇੱਕ ਦੂਜਾ, ਇਹਦੇ ਉੱਤੇ ਕਾਰਵਾਈ ਸਖਤ ਤੋਂ ਸਖਤ ਹੋਣੀ ਚਾਹੀਦੀ ਆ ਹਾਂਜੀ।
ਜੀ। ਤਾਂ ਬਿਲਕੁਲ ਤੁਸੀਂ ਹੋਰ ਵੀ ਸਾਡੇ ਨਾਲ ਲੋਕ ਮੌਜੂਦ ਨੇ। ਭਾਜੀ, ਕੀ ਘਟਨਾ ਹੋਈ ਹੈ ਪਿੰਡ ਦੇ ਵਿੱਚ, ਕੀ ਹੋਇਆ, ਕੀ ਮਸਲਾ?
ਘਟਨਾ ਵੀਰ ਜੀ ਇਹ ਹੋਈ ਆ ਕਿ ਆਹ ਇਲਾਕੇ 'ਚ ਤੁਸੀਂ ਸੁਣ ਹੀ ਲਿਆ ਹੋਣਾ, ਕਾਫੀ ਦੋ ਤਿੰਨ ਪਿੰਡਾਂ ਦੇ ਬੰਦੇ ਜਿਹੜੇ ਆ, ਘੱਟੋ ਘੱਟ 14 ਤੋਂ 15 ਬੰਦੇ ਡੈਥ ਹੋ ਗਈ ਆ। ਸਾਰੇ ਗਰੀਬ ਪਰਿਵਾਰਾਂ ਨਾਲ ਸੰਬੰਧਿਤ ਆ। ਇਹਨਾਂ ਸ਼ਰਾਬ ਪੀ ਕੇ ਆਏ ਆ ਕਿਸੇ ਪਿੰਡ ਚੋਂ ਜਾਂ ਸਾਰੇ ਸਾਰੇ ਲਾਗੇ ਲਾਗੇ ਸਾਰੇ ਵਿਕਦੀ ਆ ਜੀ।
ਪਿੰਡ 'ਚ ਸ਼ਰਾਬ ਵਿਕਦੀ ਹੈ ਲੰਬੇ ਸਮੇਂ?
ਤੇ ਉੱਥੇ ਇਹਨਾਂ ਪੀਤੀ ਆ ਤੇ ਮੁੜ ਕੇ ਸ਼ਾਮਾਂ ਨੂੰ, ਜਿਸ ਤਰ੍ਹਾਂ ਕਈਆਂ ਨੇ ਰਾਤ ਪੀਤੀ ਆ, ਉਹ ਮੁੜ ਕੇ ਦਿਨੇ ਇਹਨਾਂ ਦੇ ਸਿੰਪਟਮ ਜਿਹੜੇ ਸਾਹ ਸੂਹ ਰੁਕਣਾ ਚਾਲੂ ਹੋ ਗਿਆ, ਉਹਨਾਂ ਦੇ ਕਾਰਨ ਮੁੜ ਕੇ ਇੱਕ ਮੌਤ ਹੋਈ, ਦੋ ਮੌਤ ਹੋਈ, ਤਿੰਨ ਮੌਤ ਹੋਈ, ਚਾਰ ਮੌਤ ਹੋਈ, ਪੰਜ ਮੌਤ ਹੋਈ। ਸਾਡੇ ਪਿੰਡ ਪੰਜ ਮੌਤਾਂ ਹੋਈਆਂ, ਦੋ ਐਡਮਿਟ।
ਦੋ ਐਡਮਿਟ?
ਹਾਂਜੀ।
ਤੇ ਲਗਾਤਾਰ ਵਿਕਦੀ ਸੀ ਸ਼ਰਾਬ?
ਅਸੀਂ ਇਹਨਾਂ ਵਾਲੇ ਨਹੀਂ, ਇਹ ਪੀਣ ਵਾਲੇ ਨੂੰ ਜ਼ਿਆਦਾ ਪਤਾ ਜੀ।
ਜੀ ਹਾਂਜੀ। ਭੈਣ ਜੀ, ਕੀ ਕਹਿਣਾ ਚਾਹੁੰਦੇ ਹੋ, ਕੀ ਹਾਲਾਤ ਨੇ ਪਿੰਡਾਂ ਦੇ ਇਸ ਵੇਲੇ?
ਹਾਲਾਤ ਇਦਾਂ ਹੀ ਆ ਵੀ ਨਸ਼ੇ ਨੇ ਘਰ ਘਰ ਲੋਕਾਂ ਦੇ ਵਿਚਾਰਿਆਂ ਦੇ ਘਰ ਖਰਾਬ ਕਰਤੇ ਆ। ਕਿ ਵੇਖੋ ਹਾਂ ਤਰਲੇ ਲੈਣ ਡਈ ਕਿੱਦਾਂ, ਪੰਜ ਧੀਆਂ ਇਹਦੀਆਂ ਵਿਚਾਰੀ ਦੀਆਂ।
ਅੱਛਾ, ਇਹ ਬੰਦੇ ਅੱਛਾ।
ਬੇਟਾ ਕੋਈ ਨਹੀਂਗਾ। ਤੇ ਅੱਜ ਹੁਣ ਇਹਦੇ ਵਾਸਤੇ ਤੇ ਵਿਚਾਰੀ ਵਾਸਤੇ ਮੁਸੀਬਤ ਪੈ ਗਈ ਇਹਨੇ।
ਅੱਛਾ, ਪੰਜ ਧੀਆਂ ਦਾ ਬਾਪ ਹੈ?
ਪੰਜ ਧੀਆਂ ਦਾ ਬਾਪ ਹੈ।
ਅੱਛਾ, ਇਹ ਘਰ ਹੈ ਜੀ ਉਹਨਾਂ ਦਾ?
ਆਹ ਘਰ ਦੀ।
ਤਾਂ ਬਿਲਕੁਲ ਘਰ ਦੀ ਤਸਵੀਰ ਵੀ ਤੁਹਾਨੂੰ ਸਾਂਝੀ ਕਰ ਰਹੇ ਆ। ਤੇ ਪੰਜ ਧੀਆਂ।
ਕੰਮ ਕਰਦੀ ਪੰਜਾਂ ਛਿਆਂ ਘਰਾਂ ਦਾ, ਸਾਡੇ ਵੀ ਕੰਮ ਹੀ ਕਰਦੀ ਆ, ਸਭ ਪੰਜਾਂ ਛਿਆਂ ਘਰਾਂ ਦਾ ਵਿਚਾਰੀ ਕੰਮ ਕਰਦੀ ਆ।
ਅੱਛਾ।
ਸਾਡੇ ਵੀ ਕੰਮ ਹੀ ਕਰਨ ਜਾਂਦੀ।
ਨਾਮ ਕੀ ਇਹਨਾਂ ਦਾ ਜੀ?
ਸਰਬਜੀਤ ਹੈ ਉਹਨਾਂ ਦਾ ਨਾਮ। ਸਰਬਜੀਤ।
ਤਾਂ ਸਰਬਜੀਤ ਸਿੰਘ ਦਾ ਇਹ ਘਰ ਹੈ, ਤੁਹਾਨੂੰ ਦਿਖਾ ਰਹੇ ਇੱਕ ਵਾਰ ਫੇਰ, ਅਸੀਂ ਗੱਲਬਾਤ ਜਾਰੀ ਰੱਖਾਂਗੇ। ਸਰਬਜੀਤ ਸਿੰਘ ਦਾ ਇਹ ਘਰ ਹੈ ਤੇ ਇਸ ਘਰ ਦਾ ਜਿਹੜਾ ਮੁਖੀ ਸੀ ਉਸ ਦੀਆਂ ਪੰਜ ਬੇਟੀਆਂ ਨੇ। ਤਾਂ ਪੰਜ ਬੇਟੀਆਂ ਦੇ ਬਾਪ ਨੇ ਆਪਣੀ ਜਾਨ ਗਵਾਈ ਹੈ। ਤੇ ਭਾਜੀ, ਕੀ ਕਰਦਾ ਕੀ ਸੀ ਸਰਬਜੀਤ ਸਿੰਘ?
ਮਜ਼ਦੂਰੀ ਕਰਦਾ ਸੀ। ਹਾਂਜੀ, ਲੇਬਰ ਦਿਹਾੜੀ ਦੱਪਾ ਹੀ ਕੇ।
ਤੇ ਪੰਜ ਬੇਟੀਆਂ?
ਹਾਂਜੀ ਹਾਂਜੀ। ਨਹੀਂ, ਇੱਕ ਬੰਨੇ ਤੇ ਸਰਕਾਰ, ਮਾਨ ਸਰਕਾਰ ਦਾਅਵਾ ਕਰਦੀ ਹੈ ਕਿ ਨਸ਼ਾ ਮੁਕਤ ਪੰਜਾਬ ਆ। ਆ ਵੇਖ ਲਓ ਹੁਣ ਸਰਕਾਰ ਦੇ, ਇਹਨੂੰ ਕਹਿੰਦੇ ਨਸ਼ਾ ਮੁਕਤ ਪੰਜਾਬ ਆ?
ਸਮੈਕ ਤੇ ਉਹ ਸਰੇਆਮ ਵਿਕਣ ਡਈ ਆ।
ਪਿੰਡ 'ਚ ਵਿਕਦੀ ਹੈ?
ਸ਼ਰਾਬ। ਹਾਂਜੀ ਹਾਂਜੀ, ਨਸ਼ਾ ਰੁਕਿਆ ਕਿਹੜਾ ਜੇ? ਵੇਖੋ, ਜੇ ਕੋਈ ਨਸ਼ਾ ਰੁਕਿਆ ਹੁੰਦਾ ਤੇ ਅੱਜ ਆਹ ਹਾਲਤ ਨਾ ਹੁੰਦਾ। ਪੰਜ ਮੌਤਾਂ ਹੋ ਗਈਆਂ, ਦੋ ਐਡਮਿਟ ਨੇ।
ਆਰਾਮ ਨਾਲ ਵਿਕਦੀ ਸੀ?
ਹਾਂਜੀ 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 ਹਾਂਜੀ। ਵੇਖੋ ਜੀ, ਅੰਮ੍ਰਿਤਸਰੋਂ ਪੁਲਿਸ ਆ ਜਾਂਦੀ ਆ 11:30 ਵਜੇ, ਤੇ ਜਿਹੜੀ ਲਾਗਲੀ ਚੌਂਕੀ ਦੀ ਪੁਲਿਸ ਉਹ ਕਿੰਨੇ ਵਜੇ ਆਉਂਦੀ? 3:30 ਵਜੇ। ਉਹਨਾਂ ਦੇ ਸਾਹਮਣੇ ਸਭ ਕੁਝ ਹੋਣ ਡਿਆ ਜੇ। ਹਾਂਜੀ, ਆਹ ਬੇਟੀਆਂ ਨੂੰ ਪੁੱਛੋ ਕਿੱਥੇ ਸ਼ਰਾਬ ਵੇਚਦੀ, ਸਾਨੂੰ ਦੱਸਣਗੇ, ਪੁੱਛੋ।
ਤਾਂ ਬਿਲਕੁਲ ਇਹ ਤਸਵੀਰ ਤੁਹਾਨੂੰ ਸਾਂਝੀ ਕਰ ਰਹੇ ਆ ਇਸ ਪਿੰਡ ਦੀਆਂ ਨੇ। ਤਾਂ ਇਸ ਪਿੰਡ ਦੇ ਹਾਲਾਤ ਕੁਝ ਇਸ ਤਰ੍ਹਾਂ ਦੇ ਨੇ। ਤਾਂ ਪੰਜ ਬੇਟੀਆਂ ਦਾ ਇੱਕ ਬਾਪ ਹੈ ਸਰਬਜੀਤ ਸਿੰਘ। ਭਾਜੀ, ਕੀ ਕਹਿਣਾ ਚਾਹੋਗੇ? ਬਹੁਤ ਦੁਖਦ ਘਟਨਾ ਦੇ ਬਾਰੇ।
ਹਾਂਜੀ, ਬਹੁਤ ਮਾੜਾ ਹੋਇਆ ਜੀ। ਪੰਜ ਧੀਆਂ ਦਾ ਬਾਪ ਸੀ ਤੇ ਇਹੋ ਜ਼ਹਿਰੀਲੀ ਸ਼ਰਾਬ ਪੀਣ ਨਾਲ ਡੈਥ ਹੋ ਗਈ।
ਪਿੰਡ 'ਚ ਵਿਕਦੀ ਸ਼ਰਾਬ?
ਹਾਂਜੀ, ਸਰਾਸਰ।
ਅੱਛਾ, ਤੇ ਪੁਲਿਸ ਕੁਝ ਨਹੀਂ ਕਰਦੀ?
ਪੁਲਿਸ ਨੇ ਕਰਨਾ ਜੀ ਸਰ, ਪੁਲਿਸ ਨੇ ਕਰਦੀ ਹੁੰਦੀ ਤੇ ਫਿਰ ਵਿਕਦੀ ਕਿਉਂ, ਮਰਦੇ ਕਿਉਂ ਇਹ?
ਤਾਂ ਬਿਲਕੁਲ ਤੁਸੀਂ ਵੇਖੋ ਕਿ ਪਿੰਡ ਦੇ ਲੋਕ ਆਏ ਨੇ, ਤਾਂ ਭਾਊ ਜਰਾ ਸਾਰੇ ਇੱਥੇ ਇਕੱਠੇ ਹੋ ਕੇ ਕਹਿ ਰਹੇ ਨੇ ਕਿ ਪਿੰਡ ਦੇ ਹਾਲਾਤ। ਭਾਜੀ, ਕੀ ਹਾਲਾਤ ਨੇ ਪਿੰਡ ਦੇ ਇਸ ਵੇਲੇ?
ਪਿੰਡ ਦੇ ਹਾਲਾਤ ਤੁਹਾਨੂੰ ਦੱਸ ਹੀ ਦਿੱਤੇ ਨੇ ਸਾਰਿਆਂ ਨੇ, ਤੁਸੀਂ ਵੇਖ ਲਿਆ, ਸਭ ਕੁਝ ਪੁੱਛ ਹੀ ਲਿਆ। ਗਰੀਬ ਬੰਦਾ ਵਿਚਾਰਾ ਦਿਹਾੜੀ ਤੇ ਪੇ ਜਾਂਦਾ ਸੀ, ਜੇ ਕਿਤੇ 150 ਦੀ ਕਿਤੋਂ ਪੀ ਆਇਆ ਤੇ ਉਹ ਜਿਹੜੇ ਵੇਚਣ ਵਾਲੇ ਉਹਨਾਂ ਨੂੰ ਥੋੜੀ ਸ਼ਰਮ ਚਾਹੀਦੀ ਵੀ ਜੇ ਪੀਣੀ ਪਿਉਣੀ ਕਿਸੇ ਨੂੰ ਦੇਣੀ ਤੇ ਚੰਗੀ ਦੋ। ਪੰਜ ਬੇਟੀਆਂ ਵਿਚਾਰੇ ਦੀਆਂ ਹੈ, ਤੁਹਾਨੂੰ ਆਪ ਪਤਾ ਵੀ ਵਿਚਾਰੇ ਦਾ ਹਾਲਤ ਵੇਖੋ ਘਰ ਦਾ ਕੀ ਆ। ਪੰਜ ਛੇ ਮੌਤਾਂ ਹੋ ਗਈਆਂ ਵਾ, ਦੋ ਚਾਰ ਪੰਜ ਮੌਤਾਂ ਭੰਗਾਲੀ ਹੋ ਗਈਆਂ ਲਾਗੇ ਪਿੰਡ, ਥਰੀਵਾਲ ਪਿੰਡ ਆ, ਉਹਦੇ ਵਿੱਚ ਵੀ ਸਭ ਕੁਝ ਹੋ ਰਿਹਾ ਵਾ। ਬਾਕੀ ਤੁਸੀਂ ਇਹਨਾਂ ਨੂੰ ਪੁੱਛ ਲਓ ਜਾਣਕਾਰੀ।
ਤਾਂ ਬਿਲਕੁਲ ਸਿਹਤ ਵਿਭਾਗ ਦੀਆਂ ਟੀਮਾਂ ਵੀ ਇੱਥੇ ਮੌਜੂਦ ਨੇ। ਕੀ ਹੈ ਜੀ?
ਸਾਨੂੰ ਡਿਪਾਰਟਮੈਂਟ ਵਾਲਿਆਂ ਭੇਜਿਆ ਵਾ ਵੀ ਜਿਨ੍ਹਾਂ ਦੇ ਇੱਕ ਮਤਲਬ ਡੈਥ ਹੋਈਆਂ ਉਹਨਾਂ ਦੇ ਘਰਾਂ ਵਿੱਚ ਜਾ ਕੇ ਉਹੀ ਪਤਾ ਕਰਦੇ ਪਏ ਆ ਵੀ ਮਤਲਬ ਕਿ ਕਿੱਥੋਂ ਇਹਨਾਂ ਨੇ ਸ਼ਰਾਬ ਪੀਤੀ ਆ, ਤੇ ਕੋਈ ਜੇ ਮਤਲਬ ਜੇ ਕੋਈ ਕਿ ਹੋਰ ਕੋਈ ਹੈਗਾ, ਮਤਲਬ ਜਿਹਨੇ ਕੋਈ ਸ਼ਰਾਬ ਪੀਤੀ ਹੋਵੇ, ਕਿਸੇ ਨੂੰ ਕੋਈ ਸਾਇੰਸ ਸਿੰਪਟਮ ਹੋਣ ਵੀ ਕੋਈ ਮਤਲਬ ਉਹ ਜਿਹੇ ਉਹ ਮਰੀਜ਼ ਆਪਾਂ ਕੱਢ ਕੇ ਤਾਂ ਆਪਾਂ ਹਸਪੀਟਲ ਭੇਜ ਰੈਫਰ ਕਰ ਰਹੇ ਹਾਂ। ਠੀਕ ਹੈ ਜੀ।
ਤੇ ਹਾਲੇ ਤੱਕ ਡੈਥ ਟੋਲ ਕਿੰਨਾ ਹੋਇਆ?
ਮਤਲਬ ਇਸ ਪਿੰਡ ਦੇ ਵਿੱਚ ਪੰਜ ਹੈਗੀਆਂ, ਜਿਸੇ ਪਿੰਡ 'ਚ ਆਪਾਂ ਕਰਦੇ ਪਏ ਆ, ਟੋਟਲ ਲਗਭਗ 15 ਕੁ ਡੈਥ ਕਹਿੰਦੀ।
ਹਾਂਜੀ। ਤੇ ਸਰ, ਉਹ ਕੀ ਕਾਰਨ ਕੀ ਰਿਹਾ ਕਿ ਹਾਲੇ ਤੱਕ ਕੀ ਹੈਲਥ ਦੇ ਸਾਹਮਣੇ ਆਈ ਹੈ?
ਕਾਰਨ ਇਹ ਹੋਇਆ ਜੀ, ਮਤਲਬ ਅਜੇ ਤੇ ਮਤਲਬ ਸ਼ਰਾਬ ਦਾ ਹੀ ਦੱਸਦੇ ਪਏ, ਬਾਕੀ ਉਹ ਸਾਨੂੰ ਉਹਦੇ ਬਾਰੇ ਪੂਰੀ ਨੌਲੇਜ ਨਹੀਂ, ਉਹ ਆਪਣੇ ਉੱਚ ਅਧਿਕਾਰੀ ਦੱਸਣਗੇ ਜੀ।
ਅੱਛਾ ਜੀ। ਤੇ ਕੀ ਇਸ ਪਿੰਡ ਦੇ ਕਿੰਨੇ ਕੁ ਲੋਕ ਨੇ ਮਰੜੀ ਕਲਾਂ ਦੇ?
ਇੱਥੋਂ ਦੀਆਂ ਪੰਜ ਮੌਤਾਂ ਹੋਈਆਂ ਜੀ, ਦੱਸਿਆ ਤੁਹਾਨੂੰ।
ਅੱਛਾ।
ਹਾਂਜੀ।
ਪੰਜ ਮੌਤਾਂ ਹੋਈਆਂ ਤੇ ਬਾਕੀ ਜਾਂਚ ਚੱਲ ਰਹੀ ਹੈ ਜੀ?
ਸਰਵੇ ਹੁੰਦਾ, ਅਸੀਂ ਤਾਂ ਸਰਵੇ ਕਰਦੇ ਪਏ ਜੀ।
ਅੱਛਾ, ਸਰਵੇ ਕਰਦੇ ਪਏ।
ਹਾਂਜੀ।
ਤਾਂ ਤੁਸੀਂ ਵੇਖਿਆ ਕਿ ਇਸ ਪਿੰਡ ਦਾ ਸੂਰਤ ਹਾਲ ਤੁਹਾਡੇ ਨਾਲ ਸਾਂਝਾ ਕੀਤਾ ਕਿ ਕਿਸ ਤਰੀਕੇ ਦੇ ਨਾਲ ਇੱਥੇ ਮੌਤਾਂ ਹੋਈਆਂ ਨੇ। ਪਰ ਸਵਾਲ ਹੈ ਕਿ ਆਖਿਰਕਾਰ ਇਹ ਨੈਕਸਸ ਕਿਵੇਂ ਖਤਮ ਹੋਊਗਾ? ਸਰਕਾਰ ਯੁੱਧ ਨਸ਼ਾ ਵਿਰੁੱਧ 31 ਮਈ ਨੂੰ ਨਸ਼ਾ ਮੁਕਤ ਪੰਜਾਬ ਕਰਨ ਦੀ ਗੱਲ ਕਰ ਰਹੀ ਹੈ, ਲੇਕਿਨ ਉਸ ਨਸ਼ਾ ਮੁਕਤ ਪੰਜਾਬ ਦਾ ਇੱਕ ਟ੍ਰੇਲਰ ਅੱਜ ਜਰਾ ਵੇਖਣ ਨੂੰ ਮਿਲਿਆ, ਜਿੱਥੇ ਵਿੱਚ ਕਿ 15 ਤੋਂ ਵੱਧ ਲੋਕਾਂ ਦੀ ਜਾਨ ਜਾ ਚੁੱਕੀ ਹੈ। ਤਾਂ ਫਿਲਹਾਲ ਹੁਣ ਵੇਖਣਾ ਹੋਏਗਾ ਕਿ ਪੁਲਿਸ ਇਸ ਮਾਮਲੇ 'ਚ ਕੀ ਕਾਰਵਾਈ ਕਰਦੀ ਹੈ। ਪਰ ਪਿੰਡ ਦੇ ਲੋਕਾਂ ਦਾ ਸਾਫ਼ ਕਹਿਣਾ ਹੈ ਕਿ ਸ਼ਰੇਆਮ ਇਸ ਪਿੰਡ 'ਚ ਸ਼ਰਾਬ ਵਿਕਦੀ ਹੈ ਔਰ ਉਸ ਸ਼ਰਾਬ ਨੇ ਪੰਜ ਧੀਆਂ ਦੇ ਇੱਕ ਬਾਪ ਨੂੰ ਇਸ ਦੁਨੀਆ ਤੋਂ ਰੁਖਸਤ ਕੀਤਾ ਹੈ ਔਰ ਹੈਲਥ ਮਹਿਕਮੇ ਦੀ ਟੀਮਾਂ ਇਸ ਵੇਲੇ ਜਾਂਚ ਪੜਤਾਲ ਕਰਦੀਆਂ ਨਜ਼ਰ ਆ ਰਹੀਆਂ ਨੇ। ਕੈਮਰਾਮੈਨ ਅਜੇ ਦੇ ਨਾਲ ਸੁਮਿਤ ਖੰਨਾ, Great Punjab TV, amritsar.